ਕਾਰਵਾਈ ਤੇ ਹੋਣੀ ਚਾਹੀਦੀ, ਕਿਉਂਕਿ ਇਹਨਾਂ ਨੇ ਬਹੁਤ ਖਰਾਬ ਕੀਤਾ। ਪਹਿਲਾਂ ਇਹਨਾਂ ਨੇ ਮੈਨੂੰ ਦੋ ਤਿੰਨ ਦੇਸ਼ 'ਚ ਰੱਖ ਕੇ ਖਰਾਬ ਕੀਤਾ। ਸਾਰਿਆਂ ਨੇ ਆਪਣੀਆਂ ਇਹੋ ਮਜਬੂਰੀਆਂ ਦੱਸੀਆਂ, ਪੰਜਾਬ ਦੇ ਹਾਲਾਤ ਤੋਂ ਤੰਗ ਹੋ ਗਏ, ਸਾਰੇ ਹੀ ਬਾਹਰ ਗਏ ਸੀ।
ਅੱਛਾ ਜੀ।
ਸਾਡਾ ਜਹਾਜ਼ ਉਤਰਿਆ ਨਾ, ਇਹਨਾਂ ਨੇ ਕੁਛ ਕਿਹਾ, ਸਾਰਿਆਂ ਨੂੰ ਹੱਥਕੜੀਆਂ ਲੱਗੀਆਂ ਪੈਰਾਂ 'ਚ, ਲੱਕ ਤੇ, ਆਪਣੇ ਪੈਰਾਂ 'ਚ ਤੇ ਹੱਥ ਤੇ। ਜੇ ਜਹਾਜ਼ ਦੇ ਵਿੱਚ ਵੀ ਇਹਨਾਂ ਨੇ ਹੱਥਕੜੀਆਂ ਲਾਈਆਂ, ਪਰ ਇਹਨਾਂ ਨੇ ਕੀ ਕੀਤਾ, ਇਹ ਜਦੋਂ ਜਹਾਜ਼ ਉਤਰਨ ਲੱਗਾ, ਉਦੋਂ ਹੱਥਕੜੀਆਂ ਲਾਹ ਦਿੱਤੀਆਂ ਗਈਆਂ।
ਦੇਸ਼ ਦੇ ਸਿਸਟਮ ਤੋਂ ਤੰਗ ਆ ਕੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਨੌਕਰੀ ਨਾ ਮਿਲਣ ਕਰਕੇ ਵੱਡਾ ਰਿਸਕ ਚੁੱਕ ਕੇ ਵਿਦੇਸ਼ ਦੇ ਵਿੱਚ ਗਏ ਸੀ, ਤਾਂ ਹੁਣ ਅਮਰੀਕਾ ਦੇ ਵੱਲੋਂ ਤੀਸਰਾ ਜਹਾਜ਼ ਜਿਹੜਾ ਹੈ ਉਹ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਿਆ ਗਿਆ ਹੈ। ਜੀ ਹਾਂ, ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਅਤੇ ਬਾਂਹ ਫੜਨ ਦੀ ਗੱਲ ਕੋਈ ਵਿਰਲਾ ਹੀ ਕਰ ਰਿਹਾ ਹੈ। ਨੌਜਵਾਨ ਵੀਰ, ਅਸੀਂ ਇਸ ਵੇਲੇ ਮਾਝੇ ਦੀ ਧਰਤੀ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਵਿੱਚ ਮੌਜੂਦ ਹਾਂ ਕਿ ਜਿੱਥੋਂ ਦਾ ਇੱਕ ਵੀਰ ਜਿਹੜਾ ਹੈ ਉਹ ਵੀ ਉਸ ਜਹਾਜ਼ ਦੇ ਵਿੱਚ ਆਇਆ ਤੇ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਹੜੇ ਦੁੱਖ ਜਿਹੜੇ ਆ ਝੱਲਣੇ ਪਏ ਅਤੇ ਆਪਣਾ ਪੰਜਾਬ ਕਿਉਂ ਛੱਡਣਾ ਪਿਆ ਅਤੇ ਪੰਜਾਬ ਦੇ ਵਿੱਚ ਹੁਣ ਉਹ ਪਹਿਲਾ ਪੰਜਾਬ ਜਿਹੜਾ ਉਹ ਕਿਉਂ ਨਹੀਂ ਰਹਿ ਗਿਆ, ਤਾਂ ਗੱਲਬਾਤ ਜ਼ਰੂਰ ਕਰਾਂਗੇ। ਇਹ ਦੱਸ ਦਈਏ ਕਿ ਵੱਖ-ਵੱਖ ਪਾਰਟੀਆਂ ਦੇ ਆਗੂ ਉੱਥੇ ਜਾ ਕੇ ਲਾਈਵ ਹੋ ਰਹੇ ਨੇ। ਬੇਸ਼ੱਕ ਵੱਖ-ਵੱਖ ਪਾਰਟੀਆਂ ਦੇ ਆਗੂ ਉੱਥੇ ਜਾ ਕੇ ਗੱਲ ਕਰ ਰਹੇ ਨੇ, ਪਰ ਇਹ ਮੁੱਦੇ ਨੂੰ ਉਛਾਲਿਆ ਜਾ ਰਿਹਾ, ਨਾ ਕਿ ਉਹਨਾਂ ਨੌਜਵਾਨਾਂ ਨੂੰ ਕਿਸੇ ਨੇ ਇਹ ਕਿਹਾ ਕਿ ਅਸੀਂ ਤੁਹਾਡੀ ਮਦਦ ਕਰਦੇ ਹਾਂ ਜਾਂ ਤੁਹਾਡੇ ਸਿਰ ਤੇ ਚੜ੍ਹਿਆ ਹੋਇਆ ਅਸੀਂ ਕਰਜ਼ਾ ਉਤਾਰ ਦਿੰਦੇ ਹਾਂ। ਤਾਂ ਇਹ ਗੱਲਾਂ ਕੌੜੀਆਂ ਜ਼ਰੂਰ ਨੇ। ਮੇਰੇ ਨਾਲ ਨੌਜਵਾਨ ਵੀਰ ਮੌਜੂਦ ਹੈ। ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਇਲਾਕਾ ਹੈ ਜੀ?
ਮੈਂ ਜਸ਼ਪਾਲ ਹਾਂ, ਪੱਟੀ ਦਾ ਰਹਿਣ ਵਾਲਾ।
ਜੀ ਬਾਈ ਜੀ, ਕੀ ਮਜਬੂਰੀ ਬਣੀ ਕਿ ਅਮਰੀਕਾ ਜਾਣ ਦਾ ਫੈਸਲਾ ਕੀਤਾ ਤੁਸੀਂ?
ਇੱਥੇ ਪਹਿਲਾਂ ਨੌਕਰੀਆਂ ਲੱਭੀਆਂ, ਉਹ ਵੀ ਨਹੀਂ ਮਿਲੀਆਂ। ਜੀ। ਕਾਰੋਬਾਰ ਕੀਤਾ, ਸਾਡੀ ਸ਼ਾਪ ਆ, ਜੀ। ਉਹ ਵੀ ਚਲੋ ਠੀਕ ਠਾਕ ਚੱਲਦੀ, ਵਧੀਆ ਚੱਲਦੀ ਆ। ਜੀ। ਤੇ ਜੇ ਮੁੜ ਕੇ ਕੋਰੀਅਰ ਦਾ ਕੰਮ ਕੀਤਾ ਸੀ, ਜੀ। ਉਹ ਵੀ ਕਰਦੇ ਕਰਦੇ ਮਤਲਬ ਕਿ ਕੰਮ ਹੀ ਟੈਕਸ ਹੀ ਇੰਨੇ ਪੈਣ ਲੱਗ ਗਏ, ਰੇਟ ਵੱਧ ਗਏ, ਜੀ। ਫਿਰ ਉਹ ਨਹੀਂ ਸੂਤਰ ਨਹੀਂ ਆਇਆ। ਜੀ। ਇਸ ਲਈ ਫਿਰ ਬਾਹਰ ਜਾਣ ਦਾ ਫੈਸਲਾ ਲਿਆ।
ਨਾਮ ਕੀ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਜਸ਼ਪਾਲ ਸਿੰਘ ਹੈ।
ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਅਤੇ ਇਹਨਾਂ ਏਜੰਟਾਂ ਖਿਲਾਫ ਜਿਹੜੀ ਕਾਰਵਾਈ ਹੋਵੇ, ਉਸ ਤੇ ਵੀ ਕੀ ਕਹਿਣਾ ਚਾਹੋਗੇ ਤੁਸੀਂ?
ਏਜੰਟਾਂ ਖਿਲਾਫ ਕਾਰਵਾਈ ਤੇ ਹੋਣੀ ਚਾਹੀਦੀ, ਕਿਉਂਕਿ ਇਹਨਾਂ ਨੇ ਬਹੁਤ ਖਰਾਬ ਕੀਤਾ। ਪਹਿਲਾਂ ਇਹਨਾਂ ਨੇ ਮੈਨੂੰ ਦੋ ਤਿੰਨ ਦੇਸ਼ 'ਚ ਰੱਖ ਕੇ ਖਰਾਬ ਕੀਤਾ।
ਜੀ, ਜੀ।
ਫਿਰ ਇਹਨਾਂ ਚੰਡੀਗੜ੍ਹ ਤੇ ਦਿੱਲੀ ਮੈਨੂੰ ਮਤਲਬ ਕਿ ਰੱਖੀ ਬਹਾਈ ਛੱਡਿਆ।
ਜੀ।
ਇਹਨਾਂ ਨੇ ਘੱਟ ਤੋਂ ਘੱਟ 8 ਮਹੀਨੇ ਮੇਰੇ ਇੱਦਾਂ ਖਰਾਬ ਕਰਤੇ, ਅੱਜ ਕੱਲ੍ਹ ਕਹਿ ਕੇ।
ਸਹੀ।
ਉਸ ਤੋਂ ਬਾਅਦ ਜੇ ਮੈਨੂੰ ਕੱਢਿਆ ਗਿਆ ਤਾਂ ਮੈਨੂੰ ਮਿੰਟੋ ਮਿੰਟ ਤਾਂ ਮਤਲਬ ਕਿ ਰਾਹ 'ਚ ਜਿਹੜਾ ਲਾਹ ਦਿੱਤਾ ਗਿਆ ਮੈਕਸੀਕੋ, ਪਰ ਮੈਕਸੀਕੋ ਫਿਰ ਇੱਕ ਮਹੀਨਾ ਬਾਅਦ ਦਿੱਤਾ ਗਿਆ। ਉੱਥੇ ਜਦੋਂ ਇੱਕ ਮਹੀਨਾ ਪਾਇਆ ਤੇ ਉਹਦੇ ਚੱਕਰ ਦੇ ਵਿੱਚ ਸਾਰਾ ਟਰੰਪ ਆ ਗਿਆ। ਟਰੰਪ ਨੇ ਜਿਹੜੇ ਆਪਣੇ ਬਿਆਨ ਦੇ ਦਿੱਤੇ, ਤੇ ਉਹ ਜਦੋਂ ਉਹਨੇ ਬਿਆਨ ਦਿੱਤੇ, ਇਹਨਾਂ ਨੇ ਸਾਡੀ ਸੁਣੀ ਨਹੀਂ। ਇਹਨਾਂ ਨੂੰ ਅਸੀਂ ਕਹਿੰਦੇ ਰਹਿ ਗਏ ਕਿ ਸਾਨੂੰ ਜਾਂ ਕੋਈ ਹੋਰ ਬਾਰਡਰ ਟਪਾ ਦੇ ਜਾਂ ਸਾਨੂੰ ਵੇਟ ਕਰ ਲੈ, ਪਰ ਨਹੀਂ, ਇਹਨਾਂ ਨੇ ਟਪਾ ਕੇ, ਇਹਨਾਂ ਨੇ ਸਾਰਿਆਂ ਨੂੰ ਟਪਾ ਕੇ ਬੰਨੇ ਕੀਤਾ ਤੇ ਉੱਥੇ ਫਿਰ ਉਹਨਾਂ ਨੇ ਜੇਲ੍ਹ ਦੇ ਵਿੱਚ ਪਾ ਤਾ ਜੀ ਸਾਰਿਆਂ ਨੂੰ।
ਕਿੱਥੇ ਕਿੱਥੇ, ਕਿੰਨਾ ਕਿੰਨਾ ਸਮਾਂ ਜਿਹੜਾ ਹੈ ਤੁਸੀਂ ਰਹੇ ਤੇ ਕਿਹੜੇ ਹਾਲਾਤਾਂ 'ਚ ਰਹੇ?
ਮੈਂ ਚੰਡੀਗੜ੍ਹ ਰਿਹਾ 3 ਮਹੀਨੇ। ਜੀ। 3 ਮਹੀਨੇ, 3-4 ਮਹੀਨੇ ਮੈਂ ਦਿੱਲੀ ਰਿਹਾ। ਜੀ। ਤੇ ਥਾਈਲੈਂਡ, ਕੰਬੋਡੀਆ ਇੱਕ ਇੱਕ ਮਹੀਨਾ ਰਿਹਾ। ਜੀ। ਤੇ ਬਾਕੀ ਜਿਹੜੇ ਵਿਦੇਸ਼ ਆ, ਨਿਕਾਰਾਗੁਆ ਤੋਂ ਮੈਕਸੀਕੋ ਤੱਕ, ਉੱਥੇ ਮੈਂ ਇੱਕ ਇੱਕ ਦਿਨ ਰਿਹਾ ਸਾਰੇ ਕਿਤੇ, ਤੇ ਮੈਕਸੀਕੋ ਜਾ ਕੇ ਮੈਨੂੰ ਇੱਕ ਮਹੀਨਾ ਰਹਿਣਾ ਪਿਆ।
ਕਿਹੜੇ ਹਾਲਾਤ ਸੀ ਉੱਥੇ? ਰਹਿਣ ਸਹਿਣ ਦਾ ਪ੍ਰਬੰਧ ਕਿਵੇਂ ਦਾ ਸੀ?
ਰਹਿਣ ਸਹਿਣ ਦਾ ਪ੍ਰਬੰਧ ਇੱਦਾਂ ਹੀ ਕਿ ਘਰੋਂ ਥੋੜ੍ਹੇ ਬਹੁਤੇ ਪੈਸੇ ਮੰਗਾ ਕੇ ਰੋਜ਼ ਦੀ ਇੱਕ ਟਾਈਮ ਰੋਟੀ ਖਾ ਲੈਂਦੇ ਸੀ। ਜੀ। ਤੇ ਬਸ ਉਸ ਤੋਂ ਇਲਾਵਾ ਕੁਛ ਨਹੀਂ, ਬਸ ਇੱਕ ਪਏ ਰਹਿਣਾ ਤੇ ਰੋਟੀ ਇੱਕ ਟਾਈਮ ਦੀ ਖਾ ਲੈਣੀ, ਭੁੱਖੇ ਰਹਿਣਾ ਤੇ ਬਸ ਕੋਈ ਹੈਗਾ ਨਹੀਂ ਸੀ ਉੱਥੇ ਕੋਈ।
ਕਿੰਨੇ ਨੌਜਵਾਨ ਸੀ ਤੁਹਾਡੇ ਨਾਲ ਉਸ ਸਮੇਂ ਜਿੱਥੇ ਤੁਸੀਂ ਇੱਕ ਮਹੀਨਾ ਰਹੇ ਜੇ?
ਜੇ ਮੇਰੇ ਨਾਲ ਉਦੋਂ ਨੌਜਵਾਨ ਹੈਗੇ ਸੀ, ਮਤਲਬ ਕਿ ਸਾਡੇ ਤਿੰਨ, ਉੱਥੇ ਚਾਰ ਕਮਰੇ ਸੀ। ਜੀ। ਚੌਵੇਂ ਕਮਰੇ 10-10, 20-20 ਜਾਣਿਆਂ ਨਾਲ ਭਰੇ ਹੋਏ ਸੀ। ਜੀ। ਤੇ ਉਹ ਸਾਰੇ ਮਤਲਬ ਇੱਕ ਇੱਕ ਕਰਕੇ ਉਹਨਾਂ ਨੇ ਕੱਢ ਦਿੱਤੇ। ਜੀ। ਤੇ ਉਹ ਵੀ ਸਾਰੇ ਵਾਪਸ ਆ ਚੁੱਕੇ, ਅੱਜ ਮੈਨੂੰ ਫੋਨ ਆ ਚੁੱਕਾ ਹੋਇਆ ਵਾ। ਜੀ। ਉਹ ਜਿੰਨੇ ਵੀ ਬੰਦੇ ਸੀ ਮੇਰੇ ਨਾਲ ਦੇ, ਪਹਿਲਾਂ ਟੱਪੇ, ਬਾਅਦ 'ਚ ਟੱਪੇ, ਸਾਰੇ ਵਾਪਸ ਆ ਚੁੱਕੇ ਆ। ਜੀ। ਵੀ ਸਾਰਿਆਂ ਨੂੰ ਹੀ ਉਹਨਾਂ ਨੇ ਲੇਟ ਕਰਤਾ ਆ, ਕੋਈ ਬੰਦਾ ਨਹੀਂ ਉਹਨਾਂ ਨੇ ਛੱਡਿਆ ਉੱਥੇ। ਉਹ ਬੰਦੇ ਜਿਹੜੇ ਸਾਨੂੰ ਤੇ ਇੱਕ ਮਹੀਨਾ ਪਾਇਆ, ਉਹ ਬੰਦੇ ਸੀ ਉੱਥੇ 4-4, 5-5 ਮਹੀਨੇ ਵਾਲੇ ਸੀ ਉਹ। ਜੀ। 6-6 ਮਹੀਨੇ ਉੱਥੇ ਰਹਿੰਦੇ ਸੀ। ਜੀ। 6-6 ਮਹੀਨਿਆਂ ਤੋਂ।
ਜ਼ਰੂਰ ਪੁੱਛਣਾ ਚਾਹਾਂਗਾ, ਜਿਵੇਂ ਕਿ ਰੁਜ਼ਗਾਰ ਦੀ ਵੀ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਰੁਜ਼ਗਾਰ, ਤੇ ਬਾਈ ਜੀ ਕਿੰਨਾ ਕਰਜ਼ਾ ਹੁਣ ਸਿਰ ਤੇ ਚੜ੍ਹ ਗਿਆ ਹੋਵੇਗਾ ਜੀ?
ਸਾਡੇ ਸਿਰ ਤੇ ਤੇ 50 ਲੱਖ ਰੁਪਈਏ ਦਾ ਕਰਜ਼ਾ ਚੜ੍ਹ ਚੁੱਕਾ ਹੋਇਆ ਵਾ।
ਬੜੇ ਲੀਡਰ ਆਏ ਹੋਣੇ ਏਅਰਪੋਰਟ ਤੇ ਫੋਟੋਆਂ ਲਵਾਉਣ ਵਾਸਤੇ, ਹੌਸਲਾ ਦੇਣ ਵਾਸਤੇ, ਸਿਆਸੀ ਰੋਟੀਆਂ ਸੇਕਣ ਵਾਸਤੇ, ਕਿਸੇ ਨੇ ਕੋਈ ਹੌਸਲਾ ਦਿੱਤਾ?
ਸਾਨੂੰ ਤਾਂ ਕੋਈ ਮਿਲਿਆ ਨਹੀਂ ਜੀ। ਜੀ। ਸਾਨੂੰ ਉੱਥੋਂ ਅਸੀਂ ਜਦੋਂ ਬਾਹਰ ਨਿਕਲੇ, ਸਾਨੂੰ ਉਹਨਾਂ ਨੇ ਕਿਹਾ ਭਗਵੰਤ ਮਾਨ ਆਇਆ ਹੋਇਆ ਵਾ।
ਜੀ, ਜੀ।
ਸਾਨੂੰ ਤਾਂ ਯਕੀਨ ਨਹੀਂ ਹੋਇਆ। ਜੀ। ਤੇ ਫਿਰ ਸਾਨੂੰ ਕੀ ਕੀਤਾ, ਸਾਰਿਆਂ ਨੂੰ ਗੱਡੀਆਂ 'ਚ ਪਾ ਕੇ ਆਪੋ ਆਪਣੇ ਘਰੇ ਛੱਡ ਆਏ, ਕਿਉਂਕਿ ਉਹਦੇ ਵਿੱਚੋਂ ਸਭ ਤੋਂ ਲਾਸਟ ਗਰੁੱਪ ਸਾਡਾ ਸੀ, ਮਤਲਬ ਲਾਸਟ ਤੋਂ ਥੱਲੜਾ ਗਰੁੱਪ ਸਾਡਾ ਸੀ। ਸਾਡੇ ਤੋਂ ਪਿੱਛੇ ਇੱਕ ਗਰੁੱਪ ਰਹਿ ਗਿਆ ਸੀ ਬਸ। ਸਾਨੂੰ ਸਾਰਿਆਂ ਨੂੰ ਘਰੇ, ਨਾ ਸਾਨੂੰ ਕੋਈ ਮਿਲਿਆ, ਨਾ ਸਾਨੂੰ ਕਿਸੇ ਨੇ ਕੁਛ ਕਿਹਾ ਉੱਥੇ।
ਇਹਨਾਂ ਸਰਕਾਰਾਂ ਨੂੰ ਕੁਛ ਕਹਿਣਾ ਚਾਹੋਗੇ ਕਿ ਜੇਕਰ ਦੇਸ਼ ਦੇ, ਪੰਜਾਬ ਦੇ, ਸੂਬੇ ਦੇ, ਇਹਨਾਂ ਪੰਜਾਬ ਦੇ ਨੇੜਲੇ ਸੂਬਿਆਂ ਦੇ ਅਜਿਹੇ ਹਾਲਾਤ ਨਾ ਹੁੰਦੇ ਤਾਂ ਦੇਸ਼ ਛੱਡਣ ਲਈ ਇਹ ਨੌਜਵਾਨ ਮਜਬੂਰ ਵੀ ਨਾ ਹੁੰਦੇ। ਕੋਈ ਆਪਸ 'ਚ ਜਦੋਂ ਵੀਰ ਸਾਰੇ ਬੈਠਦੇ ਸੀ ਤਾਂ ਕੀ ਕੀ ਮਜਬੂਰੀਆਂ, ਕੀ ਕੀ ਗੱਲਾਂ ਦੱਸਦੇ ਸੀ?
ਸਾਰਿਆਂ ਨੇ ਆਪਣੀਆਂ ਇਹੋ ਮਜਬੂਰੀਆਂ ਦੱਸੀਆਂ, ਪੰਜਾਬ ਦੇ ਹਾਲਾਤ ਤੋਂ ਤੰਗ ਹੋ ਕੇ ਸਾਰੇ ਹੀ ਬਾਹਰ ਗਏ ਸੀ।
ਅੱਛਾ ਜੀ।
ਕਿਉਂਕਿ ਕਈ ਬੰਦੇ ਹੀ ਇੱਥੋਂ ਕਿਸੇ ਹੋਰ ਦੇਸ਼ 'ਚ ਗਏ ਸੀ, ਉਹਨਾਂ ਦਾ ਉੱਥੇ ਨਹੀਂ ਸੈੱਟ ਆਇਆ, ਤੇ ਉਹ ਬਸ ਇੱਕ USA ਹੀ ਜਿਹੜਾ ਸਾਰਿਆਂ ਨੂੰ ਸਾਂਭਣ ਡਿਆ ਸੀ। ਜੀ। ਤਾਂ ਕਰਕੇ ਉਹ ਹੁਣ ਜਿਵੇਂ ਕਈਆਂ ਦੀ 1-1 ਕਿੱਲੇ, 2-2 ਕਿੱਲੇ ਸੀ, ਪਰ ਉਹਨਾਂ ਨੂੰ ਵੀ ਮੁਆਵਜ਼ਾ ਨਹੀਂ ਮਿਲਦਾ ਪਿਆ ਸੀ। ਨਾ ਉਹਨਾਂ ਨੂੰ ਰੇਟ ਮਿਲਦੇ, ਨਾ ਉਹਨਾਂ ਨੂੰ MSP ਮਿਲਦੀ ਪਈ ਹੈ। ਤਾਂ ਕਰਕੇ ਜਿੰਨੇ ਵੀ ਜਰਨਲ ਦੇ ਵਿੱਚ ਜਿੰਨੇ ਵੀ ਬੰਦੇ ਸੀ ਮੇਰੇ ਨਾਲ, ਉਹ ਸਾਰੇ ਇਹ ਚੀਜ਼ਾਂ ਤੋਂ ਤੰਗ ਹੋ ਗਏ, ਸਾਰੇ ਉੱਥੇ ਬੈਠੇ ਹੋਏ ਸੀ। ਸਾਰਿਆਂ ਨੇ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਇਹੋ ਗੱਲ ਦੱਸੀ ਕਿ ਪੰਜਾਬ 'ਚ ਕੁਛ ਨਹੀਂ ਰਹਿ ਗਿਆ।
ਕਿ ਪੰਜਾਬ ਤੋਂ ਬਸ ਅਸੀਂ ਆ ਗਏ ਹਾਂ, ਇੱਥੇ ਰਹਿ ਹੀ ਕੁਛ ਨਹੀਂ ਗਿਆ, ਖਤਮ ਹੋ ਗਿਆ।
ਵੀਰ ਜੀ, ਜਿਵੇਂ ਤੁਸੀਂ ਸਿਰ ਤੇ ਦਮਾਲਾ ਵੀ ਸਜਾਉਂਦੇ ਹੋ, ਸਾਬਤ ਸੂਰਤ ਹੋ, ਤੁਹਾਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਹੁਣ ਦੱਸਿਆ ਜਾ ਰਿਹਾ ਕਿ ਹੱਥਕੜੀਆਂ ਵੀ ਜਿਹੜੀਆਂ ਨੇ ਉਹ ਪੰਜਾਬੀ ਮੁੰਡਿਆਂ ਨੂੰ, ਕਿ ਸਾਰੇ ਜਿੰਨੇ ਵੀ ਆਏ ਉਹਨਾਂ ਨੂੰ ਹੱਥਕੜੀਆਂ ਲਾਈ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਇਹ ਤਾਂ ਗਲਤ ਕੰਮ ਆ, ਕਿਉਂਕਿ ਮੈਂ ਜਿੱਥੋਂ ਤੱਕ ਅਸੀਂ ਉੱਥੇ ਬੈਠੇ ਹੋਏ ਹਾਂ ਆਪਣੇ ਜਦੋਂ ਜੇਲ੍ਹ ਦੇ ਵਿੱਚ, ਸਾਡੇ ਨਾਲ ਦੂਜੇ ਦੇਸ਼ਾਂ ਦੇ ਲੋਕ ਜਿਵੇਂ ਕੋਲੰਬੀਆ ਦੇ ਬੰਦੇ ਸੀ, ਅਸੀਂ ਜੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਸ ਨੇ ਸਾਨੂੰ ਕਿਹਾ ਹੈ ਕਿ ਸਾਡੀ ਸਰਕਾਰ ਨੇ, ਸਾਡੇ ਪ੍ਰੈਜ਼ੀਡੈਂਟ ਨੇ ਇਹ ਜਿਹੜੇ ਬੰਦਿਆਂ ਨੂੰ ਜਹਾਜ਼ ਉਤਰਨ ਤੋਂ ਮਨ੍ਹਾ ਕਰਤਾ, ਕਿਉਂਕਿ ਉਹਨਾਂ ਦੇ ਹੱਥਕੜੀਆਂ ਲੱਗੀਆਂ ਹੋਈਆਂ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜਿਵੇਂ ਇਹਨਾਂ ਨੂੰ ਸਾਡੇ ਦੇਸ਼ ਦੇ ਨਾਗਰਿਕ ਆ, ਕਿ ਕੋਈ ਇਹਨਾਂ 'ਚੋਂ ਕ੍ਰਿਮੀਨਲ ਨਹੀਂ ਹੈਗਾ, ਇਹ ਕ੍ਰਿਮੀਨਲ ਨਹੀਂ ਹੈ, ਕੁਝ ਨਹੀਂ ਆ, ਇਹਨਾਂ ਨੂੰ ਹੱਥਕੜੀਆਂ ਲਾ ਕੇ ਨਹੀਂ, ਇਹਨਾਂ ਨੂੰ ਵਧੀਆ ਤਰੀਕੇ ਨਾਲ ਰੋਟੀ ਪਾਣੀ ਦੇ ਕੇ ਲੈ ਕੇ ਆਓ, ਫਿਰ ਅਸੀਂ ਐਕਸੈਪਟ ਕਰਨਾ, ਨਹੀਂ ਤੇ ਅਸੀਂ ਐਕਸੈਪਟ ਨਹੀਂ ਕਰਨਾ। ਤੇ ਉਹ ਮੁੜ ਕੇ ਇਸ ਲਈ ਹੁਣ ਜਿਵੇਂ ਸਾਡਾ ਜਹਾਜ਼ ਉਤਰਿਆ ਨਾ, ਇਹਨਾਂ ਨੇ ਕੁਛ ਕਿਹਾ, ਸਾਰਿਆਂ ਨੂੰ ਹੱਥਕੜੀਆਂ ਲੱਗੀਆਂ ਪੈਰਾਂ 'ਚ, ਲੱਕ ਤੇ, ਇਹ ਆਪਣੇ ਪੈਰਾਂ 'ਚ ਤੇ ਹੱਥ ਤੇ, ਤਿੰਨਾਂ ਥਾਂ 'ਤੇ ਹੱਥਕੜੀਆਂ ਲਾਈਆਂ ਗਈਆਂ। ਇੱਕ ਜਹਾਜ਼ ਗਿਆ, ਦੂਜੇ ਜਹਾਜ਼ ਦੇ ਵਿੱਚ ਵੀ ਇਹਨਾਂ ਨੇ ਹੱਥਕੜੀਆਂ ਲਾਈਆਂ, ਪਰ ਇਹਨਾਂ ਨੇ ਕੀ ਕੀਤਾ, ਇਹ ਜਦੋਂ ਜਹਾਜ਼ ਉਤਰਨ ਲੱਗਾ, ਉਦੋਂ ਹੱਥਕੜੀਆਂ ਲਾਹ ਦਿੱਤੀਆਂ ਗਈਆਂ।
ਜਿਹੜਾ ਸੰਤਾਪ ਤੁਸੀਂ ਹੰਢਾਇਆ ਹੈ, ਜਿਹੜਾ ਏਜੰਟਾਂ ਨੇ ਤੁਹਾਨੂੰ ਕੋਈ ਸੁਪਨਾ ਪਹਿਲਾਂ ਵਿਖਾਇਆ ਸੀ, ਉਹ ਪਹਿਲਾਂ ਕੀ ਕਹਿੰਦੇ ਸੀ ਤੇ ਬਾਅਦ ਚ ਨਿਕਲਿਆ ਕੀ, ਇਹ ਉਹਨਾਂ ਨੌਜਵਾਨ ਵੀਰਾਂ ਲਈ ਵੀ ਮੈਸੇਜ ਹੈ ਤੁਹਾਡੇ ਵੱਲੋਂ ਕਿ ਜਿਹੜੇ ਚਾਹਵਾਨ ਨੇ ਹੱਲੇ ਵੀ ਆਪਣੇ ਘਰ ਤੋਂ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਵੀਰੋ, ਇੱਥੇ ਰਹਿ ਕੇ ਕੁਝ ਕਰ ਲਓ, ਵਿਦੇਸ਼ ਨਾ ਜਾਇਓ। ਇਹ ਜਿਹੜਾ ਤੁਸੀਂ ਹੰਢਾਇਆ ਹੈ, ਤੁਸੀਂ ਉਹ ਜ਼ਰੂਰ ਇੱਕ ਮੈਸੇਜ ਦਿਓ, ਕੀ ਇਸ ਤੇ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗਾ ਕਿ ਜੇ ਕਿਸੇ ਨੇ ਜਾਣਾ ਵਾ ਤਾਂ ਕਿਸੇ ਏਜੰਟ ਪਾਉਣ ਦੀ ਲੋੜ ਨਹੀਂ ਆ। ਕਿ ਇਹਨਾਂ ਨੇ ਕੀ ਕੀਤਾ ਵਾ ਕਿ ਆਪਣੀ ਸਾਈਡਾਂ ਬਣਾਤੀਆਂ ਹਰੇਕ ਦੇਸ਼ ਨੇ। ਉਹਦੇ 'ਤੇ ਜਾ ਕੇ ਅਪਾਇੰਟਮੈਂਟਾਂ ਲਓ, ਅਪਾਇੰਟਮੈਂਟਾਂ ਲੈ ਕੇ ਆਪਣੀ ਇੰਟਰਵਿਊ ਕਲੀਅਰ ਕਰੋ। ਇੰਟਰਵਿਊ ਵੀ ਹੁਣ ਹਿੰਦੀ ਤੇ ਪੰਜਾਬੀ 'ਚ ਹੋਣ ਲੱਗ ਗਈ ਹੋਈ ਆ। ਪਹਿਲਾਂ ਇੰਗਲਿਸ਼ 'ਚ ਹੁੰਦੀ ਸੀ, ਹੁਣ ਹਿੰਦੀ ਤੇ ਪੰਜਾਬੀ 'ਚ ਇੰਟਰਵਿਊ ਲੈਣ ਲੱਗ ਗਏ ਆ। ਉਹ ਕਲੀਅਰ ਕਰੋ ਤੇ ਆਪਣਾ ਪਾਸ ਕਰੋ ਤੇ ਬਸ ਜਾਓ।
ਜੀ, ਤੁਸੀਂ ਆਏ ਹੋ, ਕੀ ਅਪੀਲ ਕਰਦੇ ਹੋ, ਕਿਵੇਂ ਦੀ ਸਰਕਾਰ ਵੱਲੋਂ ਮਦਦ ਸਹਾਇਤਾ ਦੀ ਕੀ ਅਪੀਲ ਕਰਦੇ ਹੋ, ਮੰਗ ਕਰਦੇ ਹੋ ਕਿ ਜਿਹੜੀ ਸਪੋਰਟ ਕੀਤੀ ਜਾਵੇ ਤਾਂ ਜੋ ਜਿਹੜਾ ਹੈ ਕੋਈ ਦੇਸ਼ ਦੇ ਵਿੱਚ ਰਹਿ ਕੇ, ਇੱਧਰ ਰਹਿ ਕੇ ਜਿਹੜਾ ਕੋਈ ਕੰਮ ਕੀਤਾ ਜਾਵੇ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਵੇਂ ਅਸੀਂ ਆ, ਸਾਡੇ ਵਰਗਿਆਂ ਨੂੰ, ਮਤਲਬ ਕਿ ਜਿਹੜੇ ਬੰਦੇ ਇੱਥੋਂ ਗਏ ਆ, ਇਹ ਨੌਕਰੀਆਂ, ਪ੍ਰਾਈਵੇਟ ਨੌਕਰੀਆਂ ਛੱਡ ਕੇ, ਉਹਨਾਂ ਨੂੰ ਸਰਕਾਰੀ ਨੌਕਰੀ ਦੀ ਅਪੀਲ ਕੀਤੀ ਜਾਵੇ। ਤੇ ਜਿਹੜੇ ਸਾਡੇ ਵਰਗੇ, ਸਾਡੇ ਜਿਵੇਂ ਏਜੰਟਾਂ ਤੋਂ ਪੈਸੇ ਫਸ ਗਏ ਹੋਏ ਆ, ਉਹ ਕਢਾਏ ਜਾਣ। ਤੇ ਦੂਸਰਾ ਇਹ ਆ ਕਿ ਜਿਹੜੇ ਜੱਟਾਂ ਨੂੰ MSP 'ਚ ਦਿੱਤੀ ਜਾਵੇ, ਉਹਨਾਂ ਨੂੰ ਆਪਣਾ ਹੱਕ ਦਿੱਤਾ ਜਾਵੇ, ਜੋ ਜੱਟ ਆਪਣੀਆਂ ਜ਼ਮੀਨਾਂ ਛੱਡ ਕੇ ਨਾ ਜਾਣ। ਹੁਣ ਸਾਡੇ ਨਾਲ ਇੱਦਾਂ ਦੇ ਬੰਦੇ ਸੀ ਜਿਨ੍ਹਾਂ ਤੋਂ 20-20 ਕਿੱਲੇ, 30-30 ਕਿੱਲੇ ਵੀ ਸੀ, ਜਿਨ੍ਹਾਂ ਤੋਂ 50 ਕਿੱਲੇ ਵੀ ਹੈਗੇ, ਜਿਨ੍ਹਾਂ ਤੋਂ 100 ਕਿੱਲਾ ਵੀ ਸੀ, ਉਹ ਵੀ ਸਾਡੇ ਨਾਲ ਬੈਠੇ ਸੀ। ਕਿਉਂ? ਕਿਉਂਕਿ ਉਹਨਾਂ ਨੂੰ MSP ਨਹੀਂ ਮਿਲਦੀ, ਉਹਨਾਂ ਨੂੰ ਉਹਨਾਂ ਦਾ ਹੱਕ ਹੀ ਨਹੀਂ ਮਿਲਦਾ, ਤਾਂ ਫਿਰ ਉਹ ਵਿਚਾਰੇ ਕੀ ਕਰਨ?
ਧੰਨਵਾਦ।
ਤਾਂ ਪੱਟੀ ਹਲਕੇ ਤੋਂ ਜਿਹੜੇ ਅਮਰੀਕਾ ਤੋਂ ਵੀਰ ਆਏ ਨੇ Deport ਹੋ ਕੇ, ਉਹਨਾਂ ਦੇ ਪਿਤਾ ਜੀ ਮੇਰੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਆਂ ਕਿ ਹੁਣ ਕੀ ਅਪੀਲ ਰਹਿੰਦੀ ਹੈ ਸਰਕਾਰਾਂ। ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਇਹਨਾਂ ਸਰਕਾਰਾਂ ਨੂੰ ਕਿ ਅੱਜ ਜੋ ਪੰਜਾਬ ਦੇ ਹਾਲਾਤ ਨੇ ਅਤੇ ਜਿਹੜਾ ਜੋ ਅਮਰੀਕਾ ਨੇ ਕੀਤਾ ਹੈ ਪੰਜਾਬ ਦੇ ਨੌਜਵਾਨਾਂ ਨਾਲ, ਕਿਵੇਂ ਵੇਖਦੇ ਹੋ?
ਵੇਖੋ ਜੀ, ਜੋ ਅਮਰੀਕਾ ਨੇ ਕੀਤਾ ਉਹ ਬਹੁਤ ਮੰਦਭਾਗੀ ਘਟਨਾ ਹੈ। ਜੀ, ਜੀ। ਇਹ ਗੱਲ ਮਤਲਬ ਕਰਨੀ ਨਹੀਂ ਚਾਹੀਦੀ। ਚਲੋ ਉਹਨਾਂ ਕੀਤਾ ਵੀ Deport ਕੀਤਾ ਤਾਂ ਸਹੀ ਤਰੀਕੇ ਨਾਲ ਚਲੋ ਕਰਨਾ ਚਾਹੀਦਾ। ਬਾਕੀ ਆਪਣੇ MP ਸਾਹਿਬ ਨੇ ਵੀ, ਮਤਲਬ ਉਹਨਾਂ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਗਲਤ ਕੀਤਾ ਕਿ ਉਹਨਾਂ ਨਾਲ ਕੋਈ, ਇਹਨਾਂ ਨਾਲ ਕੋਈ ਸਮਝੌਤਾ ਨਹੀਂ ਕੀਤਾ ਕਿਸੇ ਕਿਸਮ ਦਾ, ਵੀ ਬੇੜੀਆਂ ਪਾ ਕੇ ਲੈ ਕੇ ਆਏ ਆ। ਇਹ ਕੋਈ ਕ੍ਰਿਮੀਨਲ ਨਹੀਂ, ਇਹ ਹੈਗੇ, ਇਹ ਇੱਕ ਨੌਜਵਾਨ ਕਾਰੋਬਾਰ ਕਰਨ ਗਿਆ ਸੀ ਆਪਣਾ। ਜੀ। ਤੇ ਜੇ ਨਹੀਂ ਸੂਤਰ ਆਇਆ, ਤਰੀਕੇ ਨਾਲ ਉਹਨਾਂ ਨੂੰ ਲਿਆਉਣਾ ਚਾਹੀਦਾ ਸੀ, ਨਾ ਕਿ ਇਹ ਕੈਦੀਆਂ ਵਾਂਗੂ। ਹੁਣ ਜਿਹੜੇ ਇਹ ਨੌਜਵਾਨ ਆ, ਇਹਨਾਂ ਦੇ ਦਿਲਾਂ ਤੇ ਕੀ ਬੀਤੂਗੀ ਵੀ ਸਾਡੇ ਨਾਲ ਅੱਜ ਬੇੜੀਆਂ ਪਾਈਆਂ ਗਈਆਂ ਹੈ। ਜੀ। ਇਹਨਾਂ ਨੂੰ ਮਤਲਬ ਇਹ ਕੱਲ੍ਹ ਨੂੰ ਕਹਿਣਗੇ ਵੀ ਚੱਲ ਬੇੜੀਆਂ ਕਿਤੇ ਕਿੱਡੀ ਗੱਲ ਹੈ, ਫਿਰ ਦੂਸਰੇ ਰਾਹਾਂ ਤੇ ਇਹ ਚੱਲਣਗੇ।
ਜੀ। ਮੌਜੂਦਾ ਸਰਕਾਰ ਤੋਂ ਕੀ ਮੰਗ, ਕੀ ਅਪੀਲ ਕਰਦੇ ਜੀ?
ਅਸੀਂ ਕਰਦੇ ਹਾਂ ਜੀ, ਵੇਖੋ ਜੇ ਸਾਡਾ ਇੰਨਾ ਨੁਕਸਾਨ ਹੋ ਗਿਆ, ਮਤਲਬ ਏਜੰਟਾਂ ਨੇ ਸਾਨੂੰ ਮਤਲਬ ਖਾ ਲਿਆ ਜੋ ਵੀ ਜਿਸ ਤਰ੍ਹਾਂ ਵੀ। ਬਾਕੀ ਇਹ ਆ ਵੀ ਇਹ ਬੱਚਿਆਂ ਦੇ ਹੱਥ ਫੜਨ, ਕੋਈ ਨੌਕਰੀ, ਕੋਈ ਜਿਸ ਤਰ੍ਹਾਂ ਵੀ ਯੋਗਦਾਨ।
ਤਾਂ ਅੰਤ ਵਿੱਚ ਚੈਨਲ ਦੇ ਮਾਧਿਅਮ ਰਾਹੀਂ ਵੀ ਇਹੀ ਕਹਿਣਾ ਚਾਹਾਂਗੇ ਕਿ ਇਹਨਾਂ ਨੌਜਵਾਨ ਵੀਰਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਓ। ਜੇਕਰ ਕੋਈ ਨਵਾਂ ਕੰਮ ਸ਼ੁਰੂ ਕਰਦੇ ਨੇ ਤਾਂ ਇਹਨਾਂ ਦੀ ਸਪੋਰਟ ਕਰਿਓ। ਜੇਕਰ ਕਿਸੇ ਸਰਕਾਰੀ ਦਰਬਾਰੇ ਜਾਂਦੇ ਨੇ ਅਤੇ ਉੱਥੇ ਵੀ ਜਿਹੜੀ ਹੈ ਪਹਿਲ ਦੇ ਆਧਾਰ ਤੇ ਕਿਸੇ ਨੌਕਰੀ ਦੇ ਲਈ ਜਿਹੜਾ ਹੈ ਅਪਲਾਈ ਕਰਦੇ ਨੇ, ਤਾਂ ਉਹਨਾਂ ਨੂੰ ਮੌਕਾ ਦਿਓ, ਤਾਂ ਜੋ ਸਾਡੇ ਨੌਜਵਾਨ ਸਾਡੇ ਧਰਤੀ ਦੇ ਨਾਲ, ਸਾਡੇ ਦੇਸ਼ ਦੇ ਨਾਲ, ਸਾਡੇ ਇਲਾਕੇ ਦੇ ਨਾਲ ਜੁੜ ਕੇ ਰਹਿਣ। ਅਤੇ ਵਿਦੇਸ਼ਾਂ 'ਚ ਜਿਹੜੇ ਏਜੰਟਾਂ ਤੇ ਵੀ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਕਿ ਕਿਵੇਂ ਉਹ ਪੰਜਾਬ ਦੇ ਨੌਜਵਾਨਾਂ ਨੂੰ, ਦੇਸ਼ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਅੱਧਾ ਕਰੋੜ, ਇਹ ਮੂੰਹ ਨਾਲ ਕਹਿਣਾ, 50-50 ਲੱਖ ਰੁਪਇਆ ਲੈ ਕੇ ਕਿਵੇਂ ਉਹ ਨੌਜਵਾਨਾਂ ਨੂੰ ਇਹ ਅਮਰੀਕਾ ਤੇ ਆਸੇ-ਪਾਸੇ ਦੇ ਦੇਸ਼ਾਂ ਵਿੱਚ ਘੁਮਾਉਂਦੇ ਹਨ। ਜੇਕਰ ਤੁਸੀਂ ਫਾਈਨੈਂਸ਼ੀਅਲੀ ਵੀ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ, ਜੇਕਰ ਤੁਸੀਂ ਸਰਕਾਰੀ ਜਿੰਨੇ ਵੀ ਸਰਕਾਰੀ ਅਦਾਰਿਆਂ ਤੱਕ ਇਹ ਜਾ ਰਹੀ ਹੈ ਵੀਡੀਓ, ਜੇਕਰ ਸਰਕਾਰਾਂ ਤੱਕ ਵੀ ਪਹੁੰਚ ਰਹੀ, ਤੁਸੀਂ ਨਹੀਂ ਕਰ ਸਕਦੇ, ਤਾਂ ਇਸ ਵੀਡੀਓ ਨੂੰ ਉੱਥੋਂ ਤੱਕ ਪਹੁੰਚਾ ਦਿਓ ਕਿ ਤਾਂ ਜੋ ਇਹਨਾਂ ਵੀਰਾਂ ਦੀ ਕੋਈ ਮਦਦ, ਕੋਈ ਸਹਾਇਤਾ ਹੋ ਸਕੇ। ਕਰੋੜਾਂ ਰੁਪਏ ਦੇ ਲੰਗਰ ਵੀ ਜਿਹੜੇ ਆ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਲਗਾਏ ਜਾਂਦੇ। ਬਹੁਤ ਸਾਰੇ ਆਪਾਂ ਵੀਰਾਂ ਦੀ ਬਾਂਹ ਫੜਦੇ ਆ ਤੇ ਕੋਈ ਆ ਕੇ ਇਹਨਾਂ ਦੀ ਵੀ ਸਾਰ ਲਓ ਅਤੇ ਸਿਆਸੀ ਰੋਟੀਆਂ ਸੇਕਣੀਆਂ ਬੰਦ ਕਰੋ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ। ਹਾਂਜੀ ਸਰ, ਟੋਟਲ ਕਿੰਨਾ ਖਰਚਾ ਜਿਹੜਾ ਹੈ ਤੁਸੀਂ ਆਪਣੇ ਬੱਚੇ ਨੂੰ ਵਿਦੇਸ਼ ਭੇਜਣ ਵਾਸਤੇ ਕੀਤਾ ਜੀ?
ਮੇਰਾ ਜੀ 44 ਲੱਖ ਰੁਪਏ ਦਾ ਏਜੰਟਾਂ ਨੇ ਲਿਆ ਜੀ। ਜੀ। ਉਸ ਤੋਂ ਇਲਾਵਾ ਜਿਹੜਾ ਉੱਥੇ ਰਾਹ 'ਚ ਬੇਟਾ ਫਸਿਆ ਰਿਹਾ ਹੈ, ਉਹਦੇ ਲਈ ਮੈਨੂੰ ਪੈਸਾ ਭੇਜਣਾ ਪੈਂਦਾ ਰਿਹਾ ਮਗਰੋਂ। ਜੀ। ਉਹ ਪਾ ਕੇ ਕੋਈ ਮੇਰਾ 48 ਤੋਂ 50 ਲੱਖ ਰੁਪਈਆ ਮੇਰਾ ਖਰਚਾ ਆ ਚੁੱਕਾ ਹੈ। ਜੀ। ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਨੇ ਵੀ ਦੱਸਿਆ ਹੈ ਕਿ ਇੰਨੇ ਪੈਸੇ ਲਗਾਉਣ ਦੇ ਬਾਵਜੂਦ ਵੀ ਜਿਹੜਾ ਹੈ ਅਮਰੀਕਾ ਤੋਂ ਇਹ ਵੀਰ ਵਾਪਸ ਆਏ ਨੇ ਅਤੇ ਉਹਨਾਂ ਦੇ ਨਾਲ ਕੈਦੀਆਂ ਵਰਗਾ ਸਲੂਕ ਕੀਤਾ ਗਿਆ ਹੈ। ਅਤੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਨੀ ਚਾਹਾਂਗੇ ਕਿ ਇਹਨਾਂ ਵੀਰਾਂ ਦੀ ਜੇਕਰ ਸਰਕਾਰੀ ਦਰਬਾਰੇ ਕਿਸੇ ਵੀ ਨੌਕਰੀ ਦਾ ਕੋਈ ਫਾਰਮ ਆਉਂਦਾ ਤੇ ਪਹਿਲ ਦੇ ਆਧਾਰ ਤੇ ਉਹਨਾਂ ਦਾ ਕੋਟਾ ਰੱਖਿਆ ਜਾਵੇ, ਉਹਨਾਂ ਦੀ ਸਪੋਰਟ ਕੀਤੀ ਜਾਵੇ। ਜੇਕਰ ਉਹ ਕੋਈ ਨਵਾਂ ਕੰਮ ਸ਼ੁਰੂ ਕਰਦੇ ਨੇ, ਉਹਨਾਂ ਦੀ ਸਪੋਰਟ ਕੀਤੀ ਜਾਵੇ। ਜਿੰਨੀਆਂ ਵੀ NGO ਵਾਲੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਕਰੋੜਾਂ ਰੁਪਏ ਦੇ ਲੰਗਰ ਵੀ ਲਾਉਂਦੇ ਹੋ ਤਾਂ ਤੁਸੀਂ ਇਹਨਾਂ ਨੌਜਵਾਨਾਂ ਦੀ ਬਾਂਹ ਜ਼ਰੂਰ ਫੜਿਓ। ਜੇ ਸਾਰੇ ਜਣੇ ਤੁਸੀਂ ਬਾਂਹ ਨਹੀਂ ਫੜ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਐਸੇ ਸੱਜਣ ਤੱਕ ਪਹੁੰਚ ਜਾਵੇ ਜਿਹੜੀ ਆਵਾਜ਼ ਜਿਹੜੀ ਹੈ ਇਹ ਸਰਕਾਰਾਂ, ਗੂੰਗੀਆਂ ਬੋਲੀਆਂ ਸਰਕਾਰਾਂ ਤੱਕ।